ਨਾਮ ਹੈ ਜੀ, ਬਠਿੰਡੇ ਦੇ ਲੋਕਲ ਰਹਿਣ ਵਾਲੇ ਆ। ਸੰਸਥਾ ਜੋ ਹੈ ਫਿਜੀਕਲ ਹੈਂਡੀਕੈਪਡ ਐਸੋਸੀਏਸ਼ਨ ਇਕਾਈ ਬਠਿੰਡਾ ਦੇ।
ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਕਾਰਨ?
ਇਹ ਕਾਰਨ ਜੀ, ਜਿਵੇਂ ਸਾਡੀਆਂ ਕਾਫੀ ਟਾਈਮ ਤੋਂ ਮੰਗਾਂ ਜਿਹੜੀਆਂ ਉਹ ਲਟਕੀਆਂ ਹੋਈਆਂ ਨੇ, ਮੰਗਾਂ ਜਿਹੜੀਆਂ ਪੂਰੀਆਂ ਨਹੀਂ ਕਰ ਰਹੀ ਸਰਕਾਰ। 5000 ਰੁਪਏ ਪੈਨਸ਼ਨ ਹੈ ਜਿਹੜਾ ਉਹ ਕਰ ਨਹੀਂ ਰਹੀ। 2500 ਰੁਪਏ ਯਾਨੀ ਕਿ ਸਰਕਾਰ ਨੇ ਕਿਹਾ ਸੀ ਜੋ ਪਿਛਲੇ ਸਮੇਂ ਦੇ ਵਿੱਚ, ਉਹ ਵੀ ਨਹੀਂ ਕਰ ਰਹੀ। ਪਰ ਸਾਡੀ ਮੰਗ ਹੈ ਜਿਹੜੀ ਉਹ 5000 ਰੁਪਏ ਦੀ ਹੈ ਵੀ 5000 ਰੁਪਏ ਮਹੀਨਾ ਜਿਹੜਾ ਹੈਗਾ ਉਹ ਹੈਂਡੀਕੈਪਟ ਨੂੰ ਇੱਕ ਨੂੰ ਦਿੱਤਾ ਜਾਵੇ, ਕਿਉਂਕਿ ਮਹਿੰਗਾਈ ਬਹੁਤ ਹੈ। ਜਿਹੜਾ ਹੈਂਡੀਕੈਪਟ ਆ ਉਹ ਯਾਨੀ ਕਿ ਆਪਣੇ ਦੂਸਰੇ ਪਰਿਵਾਰ ਤੇ ਨਿਰਭਰ ਹੁੰਦਾ, ਆਪਣਾ ਯਾਨੀ ਕਿ ਆਪਦਾ ਕਿਰਿਆ ਆਪਣੀ ਸੋਧ ਨਹੀਂ ਸਕਦਾ ਚੰਗੀ ਤਰ੍ਹਾਂ। 80% ਜਾਂ 100% ਜਿਹੜੇ ਹੈਂਡੀਕੈਪਟ ਨੇ ਭਾਈ ਭੈਣ, ਉਹਨਾਂ ਦਾ ਬਹੁਤ ਹੀ ਬੁਰਾ ਹਾਲ ਹੈ ਜੀ। ਨਾ ਹੀ ਉਹਨਾਂ ਨੂੰ ਘਰ ਚੱਜ ਦਾ ਉਹਨਾਂ ਦੇ ਕੋਲ ਹੈ ਤੇ ਉਹ ਆਪਣੇ ਲੈਟਰਨ ਬਾਥਰੂਮ ਦੇ ਵਿੱਚ ਜੋ ਜਾਂਦੇ ਨੇ, ਰਿੜ੍ਹ ਕੇ ਜਾਂਦੇ ਨੇ ਕੱਚੇ ਥਾਵਾਂ ਦੇ ਵਿੱਚ ਦੀ, ਤੇ ਬਹੁਤ ਮੁਸ਼ਕਲ ਹੈ ਜੀ। ਤੇ ਜੋ ਮਤਲਬ ਕਰਜ਼ਾ ਹੈ, ਜਿਹੜੇ ਦੇ ਨਾਲ ਛੋਟਾ ਮੋਟਾ ਉਹ ਕੰਮਕਾਜ ਕਰ ਸਕਣ, ਉਹ ਘੱਟੋ ਘੱਟ ਵੀ 2-2.5 ਲੱਖ ਰੁਪਏ ਤੱਕ ਦਾ ਕਰਜ਼ਾ ਜਿਹੜਾ ਬਿਨਾਂ ਵਿਆਜ ਤੋਂ ਦਿੱਤਾ ਜਾਵੇ, ਤਾਂ ਕਿ ਉਹ ਛੋਟਾ ਮੋਟਾ ਆਪਣਾ ਕੰਮਕਾਜ ਕਰਕੇ ਜੀਵਨ ਬਸਰ ਚੰਗਾ ਵਧੀਆ ਨਿਭਾ ਸਕਣ, ਪੂਰਾ ਕਰ ਸਕਣ। ਇਹ ਜੀ।
ਲਗਾਤਾਰ ਸਰਕਾਰ ਵੱਲੋਂ ਤੁਹਾਡੇ ਨਾਲ ਵਾਅਦੇ ਕੀਤੇ ਜਾਂਦੇ ਆ। ਇਲੈਕਸ਼ਨਾਂ ਤੋਂ ਪਹਿਲਾਂ ਵੀ ਕਿਹਾ ਸੀ ਕੋਈ ਪ੍ਰਦਰਸ਼ਨ ਨਹੀਂ ਹੋਵੇਗਾ, ਪਰ ਹੁਣ ਤੋਂ ਤੁਹਾਡੇ ਜਥੇਬੰਦੀਆਂ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ, ਕੋਈ ਸੁਣਵਾਈ ਨਹੀਂ ਕਰ
ਇਹ ਸਰਕਾਰ ਦੇ ਲਾਰੇ ਹੈ ਜੀ, ਮਤਲਬ ਕੋਈ ਕੀਤਾ ਨਹੀਂ ਜਾ ਰਿਹਾ ਕੁਛ। ਇੱਕ ਗੱਲ ਇਹ ਵੀ ਹੈ ਨਾ ਜੀ, ਸਰਕਾਰ ਨੂੰ ਪਤਾ ਵੀ ਹੈਂਡੀਕੈਪਟ ਜਿਹੜਾ ਵਰਗ ਹੈ ਇਹ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਪੂਰਾ, ਸਰੀਰਕ ਤੌਰ ਤੇ ਵੀ ਮਜ਼ਬੂਤ ਨਹੀਂ ਇਹ, ਤੇ ਮਾਨਸਿਕ ਤੌਰ ਤੇ ਬੇਸ਼ੱਕ ਅਸੀਂ ਪੂਰੇ ਮਜ਼ਬੂਤ ਹਾਂ, ਪਰ ਉਸ ਚੀਜ਼ ਨੂੰ ਮੰਨਿਆ ਨਹੀਂ ਜਾ ਰਿਹਾ। ਸਾਡੇ ਦਿਮਾਗ ਪੂਰੇ ਕੰਮ ਕਰਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਸਰੀਰਕ ਤੌਰ ਤੇ ਅਸੀਂ ਅਸਮਰੱਥ ਹਾਂ, ਸਾਤੋਂ ਕੁਝ ਹੁੰਦਾ ਨਹੀਂ। ਇਸ ਕਰਕੇ ਸਰਕਾਰ ਨੂੰ ਪਤਾ ਹੈ ਵੀ ਉਸ ਤਰ੍ਹਾਂ ਦਾ ਇਹ ਇਕੱਠ ਹੈ ਜਿਹੜਾ ਉਹ ਨਹੀਂ ਕਰ ਸਕਣਗੇ, ਤਾਂ ਕਰਕੇ ਸਾਡੇ ਨਾਲ ਜਾਣੀ ਕਿ ਪੂਰਾ ਜਾਣੀ ਕਿ ਵੀ ਮਤਰੇਈ ਮਾਂ ਵਾਲਾ ਕਹਿ ਲਓ ਵੀ ਇਹ ਸਲੂਕ ਹੈ ਜਿਹੜਾ ਉਹ ਕੀਤਾ ਜਾ ਰਿਹਾ।
ਰੋਜ਼ਗਾਰ ਦੇਣ ਵਾਸਤੇ ਵੀ ਰਾਜਮਾਰਗ ਰੱਖਿਆ ਗਿਆ ਸੀਗਾ, ਕੀ ਉਹ ਪੂਰਾ ਕੀਤਾ ਗਿਆ?
ਨਹੀਂ ਪੂਰਾ ਕੀਤਾ ਗਿਆ ਜੀ, ਉਸੇ ਤਰ੍ਹਾਂ ਹੀ ਲਟਕਿਆ ਪਿਆ ਜੀ, ਕੁਛ ਨਹੀਂ ਹੈ, ਉਹ ਗੱਲਾਂ ਹੀ ਹੈ ਜੀ ਗੱਲਾਂ। ਬਹੁਤ ਸਾਡਾ ਜਿਹੜਾ ਹੈਂਡੀਕੈਪਟ ਵਰਗ ਆ ਉਹ ਪੜ੍ਹਿਆ ਲਿਖਿਆ ਵੀ ਹੈ, ਗ੍ਰੈਜੂਏਟ ਹੈ, ਪਰ ਉਹਨਾਂ ਨੂੰ ਜਿਹੜਾ ਹੈਗਾ ਮਤਲਬ ਸਰਕਾਰੀ ਕੋਈ ਜੌਬ ਤੇ ਨਹੀਂ ਰੱਖਿਆ ਜਾ ਰਿਹਾ, ਸਗੋਂ ਕੱਢਿਆ ਜਾ ਰਿਹਾ ਉਹਨਾਂ ਨੂੰ ਵਿੱਚੋਂ। ਸਾਡੇ ਕੋਲੇ ਸਬੂਤ ਹਨ ਜੀ ਵੀ ਉਹਨਾਂ ਨੂੰ ਵਿੱਚੋਂ ਉਹਨਾਂ ਦੇ ਨਕਾਰ ਦਿੱਤਾ ਗਿਆ, ਕੱਢਿਆ ਜਾ ਰਿਹਾ।
ਉਹ ਫੇਰ ਵੀ ਨਹੀਂ ਤੁਹਾਡੇ
ਨਹੀਂ, ਕੁਛ ਨਹੀਂ ਜੀ, ਅਣਦੇਖਿਆ ਕੀਤਾ ਜਾ ਰਿਹਾ, ਅਣਗੌਲਿਆ ਕੀਤਾ ਜਾ ਰਿਹਾ ਜੀ ਸਾਨੂੰ।
ਫਿਰ ਅਗਲਾ ਐਕਸ਼ਨ ਕਿਸ ਤਰ੍ਹਾਂ ਦਾ?
ਅਗਲਾ ਐਕਸ਼ਨ ਇਹ ਹੈ ਜੀ, ਅਸੀਂ ਇਸ ਤਰ੍ਹਾਂ ਮਤਲਬ ਇੱਥੇ ਬੈਠੇ ਹਾਂਗੇ, ਇੱਕ ਮੀਟਿੰਗ ਹੀ ਕੀਤੀ ਹੈ। ਹੁਣ ਅਗਲੀ ਜਿਹੜੀ ਰਣਨੀਤੀ ਉਹ ਇਹ ਘੜੀ ਗਈ ਹੈ, ਅੱਜ ਸਾਡੇ ਸਾਰੇ ਸੀਨੀਅਰ ਇੱਥੇ ਪਹੁੰਚੇ ਨੇ ਵੀ ਜੇ ਨਾ ਸਰਕਾਰ ਟਸ ਤੋਂ ਮਸ ਹੁੰਦੀ ਦਿਸੀ ਤਾਂ ਅਸੀਂ ਸੜਕਾਂ ਤੇ ਉਤਰਾਂਗੇ, ਜਾਮ ਲਾਵਾਂਗੇ ਤੇ ਇਹ ਜਾਣੀ ਕਿ ਵੀ ਸਾਹਮਣਾ ਕਰਨਾ ਪੈ ਸਕਦਾ ਸਰਕਾਰ।
ਅੱਗੇ ਜਿਮਨੀ ਚੋਣਾਂ ਵੀ ਆ ਰਹੀਆਂ ਨੇ ਸਰਕਾਰ।
ਹਾਂਜੀ।
ਤੇ ਉਸ ਤੋਂ ਬਾਅਦ ਪੰਚਾਇਤੀ ਚੋਣਾਂ ਵੀ ਆ ਰਹੀਆਂ, ਉਹਨਾਂ ਤੇ ਵੀ ਕੋਈ
ਰਣਨੀਤੀ ਤਿਆਰ ਕੀਤੀ ਹੈ?
ਰਣਨੀਤੀ ਜੀ ਉਹਨਾਂ ਵਾਸਤੇ ਕੀ ਹੈ, ਬਸ ਕੁਛ ਨਹੀਂ ਹੈ। ਜੇ ਸਾਡੇ ਕੋਲ ਮਤਲਬ ਵੋਟ ਵਗੈਰਾ ਮੰਗਣ ਆਉਣਗੇ ਤਾਂ ਸਾਡੀ ਬਿਲਕੁਲ, ਹੁਣ ਤਾਂ ਸਾਡਾ ਅਧਿਕਾਰ ਹੈ, ਜਾਣੀ ਕਿ ਪਾਉਣਾ ਵੋਟ ਅਧਿਕਾਰ ਹੈ, ਅਸੀਂ ਨਹੀਂ ਕਹਿੰਦੇ ਵੀ ਵੋਟ ਨਹੀਂ ਪਾਵਾਂਗੇ, ਪਰ ਸਾਡਾ ਮਨ ਜਮਾਂ ਬਿਲਕੁਲ ਹੀ ਨਹੀਂ ਕਰ ਰਿਹਾ ਵੀ ਕਿਸੇ ਨੂੰ ਵੋਟ ਪਾਈ ਜਾਵੇ, ਕਿਉਂਕਿ ਜਿੰਨੀਆਂ ਸਰਕਾਰਾਂ ਆਈਆਂ ਸਾਡੇ ਨਾਲ ਧੱਕਾ ਹੁੰਦਾ ਆ ਰਿਹਾ, ਕੋਈ ਸਰਕਾਰ ਸਾਡੀ ਸੁਣਦੀ ਨਹੀਂ। ਆਹ ਸਰਕਾਰ ਨੇ ਬਹੁਤ ਜਾਣੀ ਕਿ ਸਾਡੇ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਤੁਹਾਡੀਆਂ ਮੰਗਾਂ ਜਿਹੜੀਆਂ ਉਹ ਕਰਾਂਗੇ, ਜਾਇਜ਼ ਹੈ ਤੁਹਾਡੀਆਂ ਮੰਗਾਂ, ਕੋਈ ਨਜਾਇਜ਼ ਨਹੀਂ, ਪਰ ਸਾਡੀਆਂ ਹੁਣ ਨਜਾਇਜ਼ ਹੋ ਗਈਆਂ ਜਦੋਂ ਇਹ ਸੱਤਾ ਵਿੱਚ ਆਈ।
ਸਾਨੂੰ ਸੁਣਿਆ ਨਹੀਂ ਜਾ ਰਿਹਾ।